ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। Punjabi Daak ਦੇ ਵਿੱਚ ਤੁਹਾਡਾ ਸਭ ਦਾ ਮੈਂ ਅਜੇ ਬਿੱਲਾ ਸਵਾਗਤ ਕਰਦਾ ਹਾਂ। ਬੀਤੇ ਦਿਨੀ Kulwinder Billa ਵੱਲੋਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇੱਕ ਵੀਡੀਓ ਅਪਲੋਡ ਕੀਤੀ ਗਈ। ਜੀ ਹਾਂ ਦੋਸਤੋ, ਜਿਸ ਦੇ ਵਿੱਚ ਕਿ ਸਾਨੂੰ sohna mohna ਤੇ ਜੋਬਨ ਸੰਧੂ ਨਜ਼ਰ ਆਉਂਦੇ ਨੇ। Sohna mohna ਦੇ ਨਾਲ ਉਹ ਹਾਰਮੋਨੀਅਮ ਦੇ ਉੱਤੇ ਆਪਣੇ ਗੀਤਾਂ ਨੂੰ ਗੁਣਗੁਣਾਉਂਦੇ ਨਜ਼ਰ ਆਉਂਦੇ ਨੇ ਤੇ Sohna mohna ਉਸ ਗੀਤਾਂ ਨੂੰ ਆਪਣੀ ਸੁਰੀਲੀ ਆਵਾਜ਼ ਦੇ ਵਿੱਚ ਗਾ ਰਹੇ ਨੇ। ਫਿਰ ਵੀਡੀਓ ਦੇ ਵਿੱਚ ਉਹ ਇੱਕ ਪੀਂਘ ਦੇ ਉੱਤੇ ਬੈਠ ਕੇ ਝੂਟਾ ਝੂਲਦੇ ਵੀ ਨਜ਼ਰ ਆਉਂਦੇ ਨੇ ਤੇ ਖਾਣਾ ਖਾਂਦੇ ਨਜ਼ਰ ਆਉਂਦੇ ਨੇ।
ਸ਼ਬਦਾਂ ਦੀ ਖੇਡ ਸੱਜਣਾ, ਟੋਲੇ ਬਿਨ ਬੋਲੇ ਨੀ, ਖੁਸ਼ੀਆਂ ਹੀ ਵੰਡੀਆਂ ਨੇ, ਕਦੇ ਦਰਦ ਫਰੋਲੇ ਨੀ। ਹਾਸਿਆਂ ਚੋਂ ਲੱਭਦੇ ਆਂ ਜ਼ਿੰਦਗੀ ਦੇ ਰਾਹ ਸੱਜਣਾ, ਜਿਉਂਦੇ ਜੀ ਦੁਨੀਆ ਦੇ ਮੁੱਕਣੇ ਕਦੇ ਰੌਲੇ ਨੀ। ਜੱਫੀਆਂ ਨੂੰ ਜੱਫੀਆਂ ਨੇ ਟੱਕਰਾਂ ਨਾਲ ਖਹਿੰਦੇ ਆਂ, ਓ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆਂ। ਮਹਿਫਿਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆਂ, ਓ ਸਾਡਾ ਹੋ ਜਾਂਦਾ ਜਿਹਨੂੰ ਮਿਲ ਲੈਂਦੇ ਆਂ। ਮਹਿਫਿਲ ਲੱਗ ਜਾਂਦੀ ਆ ਜਿੱਥੇ ਵੀ ਬਹਿੰਦੇ ਆਂ।
ਇੱਕ ਸੈਲੀਬ੍ਰਿਟੀ ਦੁਆਰਾ ਇੱਕ ਬਹੁਤ ਹੀ ਵਧੀਆ ਸੰਦੇਸ਼ ਤੁਹਾਡੇ ਦਰਸ਼ਕਾਂ ਤੱਕ ਪਹੁੰਚਾਇਆ ਗਿਆ। ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਇਹਨਾਂ ਦਾ ਇਹ ਇਨੀਸ਼ੀਏਟਿਵ ਕਿਵੇਂ ਦਾ ਲੱਗਿਆ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ਬਾ ਖੈਰ।